ਆਮ ਆਦਮੀ ਪਾਰਟੀ ਦੇ ਜਲਾਲਾਬਾਦ ਤੋਂ ਉਮੀਦਵਾਰ ਭਗਵੰਤ ਮਾਨ ਆਪਣੀ ਨਾਮਜ਼ਦਗੀ ਪੇਪਰ ਦਾਖਲ ਕਰਵਾਉਣ ਟਰੈਕਟਰ ਤੇ ਪਹੁੰਚੇ।
ਟਰੈਕਟਰ ਦੇ ਉੱਤੇ ਬੈਠ ਕੇ ਅੱਜ ਅਸੀਂ ਨੋਮੀਨੇਸ਼ਨ ਕਰਨ ਚੱਲੇ ਹਾਂ, ਕਾਗਜ਼ ਭਰਨ ਚੱਲੇ ਹਾਂ ਜੀ। ਤੁਹਾਡੀਆਂ ਦੁਆਵਾਂ, ਤੁਹਾਡੇ ਆਸ਼ੀਰਵਾਦ ਤੇ ਤੁਹਾਡੇ ਪਿਆਰ ਦੀ ਲੋੜ ਹੈ।
ਹਮੇਸ਼ਾ ਹੀ ਆਪਣੀ ਫਾਰਚੂਨਰ ਗੱਡੀ 'ਚ ਸਵਾਰ ਰਹਿਣ ਵਾਲੇ ਮਾਨ ਦਾ ਇਹ ਰੂਪ ਵੇਖ ਕੇ ਆਪ ਵਰਕਰ ਹੈਰਾਨ ਰਹਿ ਗਏ। ਆਪਣੇ ਭਾਰੀ ਸਮਰਥਕਾਂ ਨਾਲ ਕਾਗਜ਼ ਭਰਨ ਪਹੁੰਚੇ ਮਾਨ ਵੱਲੋਂ ਦਾਅਵਾ ਕੀਤਾ ਗਿਆ ਕਿ ਇਸ ਵਾਰ ਪੰਜਾਬ 'ਚ ਆਪ ਦੀ ਸਰਕਾਰ ਬਣਨ ਜਾ ਰਹੀ ਹੈ।
ਅੱਜ ਨੋਮੀਨੇਸ਼ਨ ਫਾਈਲ ਕਰਨ ਲੱਗਿਆ। ਡੈਮੋਕ੍ਰੈਟਿਕ ਰਾਈਟ ਹੈ ਕਿ ਕੋਈ ਵੀ ਲੋਕਤੰਤਰ ਦੇ ਵਿੱਚ ਜਿਹੜਾ ਪੰਜਾਬ ਦਾ ਵਸਨੀਕ ਹੈ, ਉਹ ਵਿਧਾਨ ਸਭਾ ਦੀਆਂ ਚੋਣਾਂ ਲੜ ਸਕਦਾ। ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ ਤੇ ਅੱਜ ਸਾਰੇ ਕਾਗਜ਼ ਜਿਹੜੇ ਨੇ ਉਹ ਮੈਂ ਭਰਨ ਲੱਗਿਆ।
ਉਪ ਮੁੱਖ ਮੰਤਰੀ ਸੁਖਬੀਰ badal ਅਤੇ Congress ਦੇ ਉਮੀਦਵਾਰ ਰਵਨੀਤ ਬਿੱਟੂ ਨੂੰ ਲੰਮੇ ਹੱਥੀਂ ਲੈਂਦਿਆਂ ਮਾਨ ਨੇ ਕਿਹਾ ਕਿ ਦੋਹੇ ਨੇਤਾ ਹਾਰ ਦਾ ਸਦਮਾ ਝੱਲਣ ਲਈ ਤਿਆਰ ਰਹਿਣ।